ਰਾਮ ਗੁਸਈਆ ਜੀ ਕੇ ਜੀਵਨਾ, ਮੋਹਿ ਨਾ ਵਿਸਾਰੋ, ਮੈਂ ਜਨ ਤੇਰਾ, ਮੋਹਿ ਨਾ ਵਿਸਾਰੋ।
ਕੋਇਲਾਂ ਨੂੰ ਬਾਗਾਂ ਵਿੱਚ ਕੂਕਣਾ ਨਸੀਬ ਹੋਵੇ। ਕੋਇਲਾਂ ਨੂੰ ਬਾਗਾਂ ਵਿੱਚ।
ਸੋ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਜੋ ਆਪਸੀ ਭਾਈਚਾਰੇ ਏਕਤਾ ਦਾ ਸੁਨੇਹਾ ਦਿੱਤਾ ਸੀ, ਸੋ ਸਾਡੀ ਟੀਮ ਵੱਲੋਂ ਇਹ ਉਪਰਾਲਾ ਕੀਤਾ ਗਿਆ ਆ ਵੀ ਇਹੀ ਏਕਤਾ ਨੂੰ ਅੱਗੇ ਵਧਾਉਂਦੇ ਹੋਏ ਇਦਾਂ ਦੇ ਕਾਰਜ ਹੋਰ ਕਰੀਏ।
ਚੌਥਾ ਨਗਰ ਕੀਰਤਨ ਯੂਨਾਈਟਿਡ ਵੀ ਸਟੈਂਡ ਅਤੇ ਪ੍ਰਾਊਡ ਰਵਿਦਾਸੀਆ ਗਲੋਬਲ ਆਰਗੇਨਾਈਜੇਸ਼ਨ ਦੇ ਸਹਿਯੋਗ ਅਤੇ ਪੂਰੀ ਇਲਾਕੇ ਦੀ ਸਾਧ ਸੰਗਤ ਦੇ ਸਹਿਯੋਗ ਨਾਲ ਇਹ ਜੋ ਨਗਰ ਕੀਰਤਨ ਕੱਢਿਆ ਜਾ ਰਿਹਾ ਹੈ।
ਮੇਰੇ ਮਨ ਚੋਂ ਤੇ ਬਹੁਤ ਉੱਪਰ ਨੇ। ਮੈਂ ਕੌਣ ਹੁੰਦਾ ਉਹਨਾਂ ਨੂੰ ਗੁਰੂ ਭਾਈ? ਉਹ ਤੇ ਪਿਆਰ ਦੀਆਂ ਗੱਲਾਂ ਨਾ, ਮੈਂ ਉਹਨਾਂ ਨੂੰ ਕਿਹੜੇ ਸਤਿਕਾਰ ਦੇ ਨਾਲ, ਉਹ ਤੇ ਕੋਈ ਵੀ ਸਤਿਕਾਰ, ਮੈਂ ਤੇ ਬਹੁਤ ਛੋਟੀ ਚੀਜ਼ ਆ। ਸੋ ਜਿਹੜੇ ਲੋਕ ਇਸ ਚੀਜ਼ ਤੇ ਲੜਦੇ ਆ ਕਿ ਭਾਈ ਆ ਕਿ ਗੁਰੂ ਆ, ਮੈਂ ਕਹਿੰਦਾ ਤੁਸੀਂ ਮੁੱਦੇ ਹੀ ਭੁੱਲ ਗਏ।
ਗੁਰੂ ਰਵਿਦਾਸ ਜੀ ਦੇ ਜਨਮ ਦਿਹਾੜੇ ਨੂੰ ਸਮਰਪਿਤ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਪੈਨਸਲਵੇਨੀਆ ਦੇ ਵਿੱਚ ਇੱਕ ਵੱਡਾ ਨਗਰ ਕੀਰਤਨ ਕੱਢਿਆ ਗਿਆ, ਜਿਸ ਦੇ ਵਿੱਚ ਸੰਗਤਾਂ ਦਾ ਠਾਠਾਂ ਮਾਰਦਾ ਇਕੱਠ ਵੇਖਣ ਨੂੰ ਮਿਲਿਆ। ਸਮਾਪਤੀ ਦੇ ਉਪਰੰਤ ਕੀਰਤਨੀ ਜਥਿਆਂ ਅਤੇ ਢਾਡੀ ਜਥਿਆਂ ਨੇ ਸੰਗਤਾਂ ਨੂੰ ਨਿਹਾਲ ਕੀਤਾ। ਗੁਰੂ ਰਵਿਦਾਸ ਜੀ ਮਹਾਰਾਜ ਜੀ ਦੇ ਛੇ ਸੌ ਅੜਤਾਲੀਵੇਂ ਜਨਮ ਦਿਹਾੜੇ ਦੇ ਉੱਪਰ ਦੁਨੀਆ ਭਰ ਦੇ ਵਿੱਚ ਵੱਖ-ਵੱਖ ਥਾਵਾਂ ਤੇ ਬਹੁਤ ਸਾਰੇ ਨਗਰ ਕੀਰਤਨ ਕੱਢੇ ਗਏ ਅਤੇ ਨਾਲ ਹੀ ਧਾਰਮਿਕ ਸਮਾਗਮ ਉਲੀਕੇ ਗਏ। ਅਜਿਹਾ ਹੀ ਇੱਕ ਨਗਰ ਕੀਰਤਨ ਹਰ ਸਾਲ ਦੀ ਤਰ੍ਹਾਂ Proud Ravidassia Global Organisation U S A ਅਤੇ ਯੂਨਾਈਟਿਡ ਵੀ ਸਟੈਂਡ ਦੇ ਵੱਲੋਂ ਸਾਂਝੇ ਤੌਰ ਤੇ ਆਰਗੇਨਾਈਜ਼ ਕੀਤਾ ਗਿਆ। ਹਰਪ੍ਰੀਤ ਸੁਮਨ ਅਤੇ ਉਹਨਾਂ ਦੀ ਪੂਰੀ ਟੀਮ ਦੀ ਮਿਹਨਤ ਦੇ ਸਦਕਾ ਇਹ ਨਗਰ ਕੀਰਤਨ ਬਹੁਤ ਹੀ ਸ਼ਾਨਦਾਰ ਤਰੀਕੇ ਦੇ ਨਾਲ ਨੇਪਰੇ ਚੜ੍ਹਿਆ, ਜਿੱਥੇ ਹਰਪ੍ਰੀਤ ਸੁਮਨ ਅਤੇ ਰਾਜ ਹੁਣਾਂ ਨੇ ਆਪਣੇ ਵਿਚਾਰਾਂ ਦੀ ਸਾਂਝ ਵੀ ਪਾਈ।
ਪਰਾਧੀਨਤਾ ਪਾਪ ਹੈ, ਜਾਨ ਰਿਓ ਰੇ ਮੀਤ, ਰਵਿਦਾਸ ਦਾਸ ਪਰਾਧੀਨ ਸੇ ਕੌਣ ਕਰੇ ਪ੍ਰੀਤ। ਸੋ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਬਾਣੀ ਵਿੱਚ ਵੀ ਫਰਮਾਇਆ ਵੀ ਜੋ ਵੀ ਮਾਨਸਿਕ ਜਾਂ ਸਰੀਰਕ ਗੁਲਾਮੀ ਆ, ਉਹ ਵੀ ਉਨਾ ਹੀ ਪਾਪੀ ਹੁੰਦਾ ਹੈ ਜੋ ਕਿ ਪਾਪ ਕਰਦਾ ਹੈ। ਸੋ ਉਹਨਾਂ ਨੇ ਆਪਣੇ ਜੋ ਕਾਲ ਵਿੱਚ ਜੋ ਸਾਨੂੰ ਇਹ ਸੁਨੇਹਾ ਦਿੱਤਾ ਸੀ ਬੇਗਮਪੁਰੇ ਦਾ, ਇੱਕ ਆਪਸ ਵਿੱਚ ਮਿਲ ਜੁਲ ਕੇ ਰਹਿਣ ਦਾ। ਸੋ ਅੱਜ ਤੁਸੀਂ ਦੇਖ ਸਕਦੇ ਹੋ ਵੀ ਚੌਥਾ ਵਿਸ਼ਾਲ ਨਗਰ ਕੀਰਤਨ ਜੋ ਫਿਲਾਡੈਲਫੀਆ ਵਿਖੇ ਅਪਰ ਡਰਬੀ ਦੇ ਸ਼ਹਿਰ ਵਿੱਚ ਕੱਢਿਆ ਗਿਆ ਆ। ਸੋ ਇਹ ਨਗਰ ਕੀਰਤਨ ਪ੍ਰਾਊਡ ਰਵਿਦਾਸੀਆ ਗਲੋਬਲ ਆਰਗੇਨਾਈਜੇਸ਼ਨ ਤੇ ਯੂਨਾਈਟਿਡ ਵੀ ਸਟੈਂਡ ਦੀ ਟੀਮ ਵੱਲੋਂ ਮਿਲ ਜੁਲ ਕੇ ਰੱਖਿਆ ਗਿਆ। ਸੋ ਅਸੀਂ ਖਾਸ ਧੰਨਵਾਦ ਕਰਦੇ ਹਾਂ ਨਿਊਯਾਰਕ ਤੋਂ ਆਈਆਂ ਜਿੰਨੀਆਂ ਵੀ ਸੰਗਤਾਂ ਹੈ, ਨਿਊ ਜਰਸੀ ਤੋਂ ਤੇ ਲੋਕਲ ਸੰਗਤ, ਸ਼੍ਰੀ ਗੁਰਦਾਸ ਸਭਾ ਆਫ ਨਿਊਯਾਰਕ ਖਾਸ ਧੰਨਵਾਦ ਆ, ਬੇਗਮਪੁਰਾ culture society, doctor B R Ambedkar club U S A ਤੇ ਹੋਰ ਵੀ ਜਿੰਨੀਆਂ ਜਥੇਬੰਦੀਆਂ ਆਈਆਂ, ਬਹੁਤ ਬਹੁਤ ਧੰਨਵਾਦ। ਸੋ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਜੋ ਆਪਸੀ ਭਾਈਚਾਰੇ ਏਕਤਾ ਦਾ ਸੁਨੇਹਾ ਦਿੱਤਾ ਸੀ, ਸੋ ਸਾਡੀ ਟੀਮ ਵੱਲੋਂ ਇਹ ਉਪਰਾਲਾ ਕੀਤਾ ਗਿਆ ਆ ਵੀ ਇਹੀ ਏਕਤਾ ਨੂੰ ਅੱਗੇ ਵਧਾਉਂਦੇ ਹੋਏ ਇਦਾਂ ਦੇ ਕਾਰਜ ਹੋਰ ਕਰੀਏ। ਜਿੰਨੀਆਂ ਵੀ ਸੰਗਤਾਂ ਆਈਆਂ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਤੇ ਅਸੀਂ ਇਹੀ ਉਮੀਦ ਕਰਦੇ ਹਾਂ ਵੀ ਅਗਲੇ ਪ੍ਰੋਗਰਾਮ ਵਿੱਚ ਵੀ ਇਦਾਂ ਹੀ ਵੱਧ ਚੜ੍ਹ ਕੇ ਤੁਸੀਂ ਹਿੱਸਾ ਪਾਓਗੇ। ਜੋ ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਜੋ ਬੋਲੇ ਸੋ ਨਿਰਭੈ, ਸ੍ਰੀ ਗੁਰੂ ਰਵਿਦਾਸ ਮਹਾਰਾਜ ਕੀ ਜੈ। ਜੈ ਗੁਰਦੇਵ, ਧੰਨ ਗੁਰਦੇਵ ਸਾਥੀਓ।
ਤੋਹੀ ਮੋਹੀ ਮੋਹੀ ਤੋਹੀ ਅੰਤਰ ਕੈਸਾ, ਕਨਕ ਕਟਕ ਜਲ ਤਰੰਗ ਜੈਸਾ। ਅੱਜ ਸਤਿਗੁਰੂ ਸ੍ਰੀ ਗੁਰੂ ਰਵਿਦਾਸ ਜੀ ਮਹਾਰਾਜ ਜੀ ਦੇ ਛੇ ਸੌ ਅਠਤਾਲੀਵੇਂ ਪ੍ਰਕਾਸ਼ ਦਿਹਾੜੇ ਨੂੰ ਸਮਰਪਿਤ ਪੰਜ ਪਿਆਰਿਆਂ ਅਤੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਅਗਵਾਈ ਵਿੱਚ ਇਹ ਜੋ ਨ- ਚੌਥਾ ਨਗਰ ਕੀਰਤਨ ਯੂਨਾਈਟਿਡ ਵੀ ਸਟੈਂਡ ਅਤੇ ਪ੍ਰਾਊਡ ਰਵਿਦਾਸੀਆ ਗਲੋਬਲ ਆਰਗੇਨਾਈਜੇਸ਼ਨ ਦੇ ਸਹਿਯੋਗ ਅਤੇ ਪੂਰੀ ਇਲਾਕੇ ਦੀ ਸਾਧ ਸੰਗਤ ਦੇ ਸਹਿਯੋਗ ਨਾਲ ਇਹ ਜੋ ਨਗਰ ਕੀਰਤਨ ਕੱਢਿਆ ਜਾ ਰਿਹਾ ਹੈ, ਇਸ ਦਾ ਇਹ ਅਲੌਕਿਕ ਨਜ਼ਾਰਾ ਆਪ ਸਭ ਦੇਖ ਰਹੇ ਹੋ। ਬਹੁਤ ਸਾਰੀ ਸੰਗਤ ਬਹੁਤ ਦੂਰੋਂ ਨੇੜਿਓਂ ਪਹੁੰਚੀ ਹੋਈ ਹੈ। ਟਰਾਈ ਸਟੇਟ ਦੀ ਸੰਗਤ, ਨਿਊਯਾਰਕ, ਨਿਊ ਜਰਸੀ ਅਤੇ ਸਾਡੀ ਲੋਕਲ ਸੰਗਤ ਸਾਰੀ ਇੱਥੇ ਗੁਰੂ ਸਾਹਿਬ ਜੀ ਦੇ ਦਰਸ਼ਨਾਂ ਲਈ ਅਤੇ ਗੁਰੂ ਗੁਰੂ ਸਾਹਿਬ ਜੀ ਦਰਸ਼ਨਾਂ ਲਈ ਪਹੁੰਚੀ ਹੋਈ ਹੈ ਔਰ ਇਹ ਬਹੁਤ ਹੀ ਰੌਣਕ ਬਣ ਰਹੀ ਹੈ ਅੱਜ ਔਰ ਬਹੁਤ ਅੱਛਾ ਲੱਗ ਰਿਹਾ ਹੈ। ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ, ਆਰਗੇਨਾਈਜ਼ਰ ਦਾ ਧੰਨਵਾਦ ਔਰ ਸਾਰੇ ਦੂਰ ਦੁਰੇਡਿਓਂ ਆਈ ਸੰਗਤ ਦਾ ਧੰਨਵਾਦ। ਅਸੀਂ ਬਹੁਤ ਖੁਸ਼ ਹਾਂ, ਅੱਜ ਇਹ ਚੌਥਾ ਨਗਰ ਕੀਰਤਨ ਬਹੁਤ ਹੀ ਸਫਲ ਹੈ। ਅੱਜ ਦਾ ਇਹ ਨਗਰ ਕੀਰਤਨ ਸਫਲ ਹੈ। ਆਪੇ ਸਭ ਦਾ ਇੱਕ ਵਾਰ ਫਿਰ ਬਹੁਤ ਤੋਂ ਧੰਨਵਾਦ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਹੜਾ ਸਤਿਗੁਰੂ ਰਵਿਦਾਸ ਪਾਤਸ਼ਾਹ ਜੀ, ਕਿਉਂਕਿ ਅਸੀਂ ਇਹਨਾਂ ਦੇ ਉੱਤੇ ਇੱਕ ਬਹੁਤ ਵੱਡੇ ਪੱਧਰ ਤੇ ਇਹਦੇ ਬਾਰੇ ਅਸੀਂ ਖੋਜ ਕੀਤੀ ਸਾਰੀ ਔਰ ਖੋਜ ਕਰ ਰਹੇ ਹਾਂ। ਸਾਡੀ ਜਿਹੜੀ ਲੋਹਗੜ੍ਹ ਟੀਮ ਹੈ, ਉਹ ਸਾਰੀ ਇਸ ਦੇ ਉੱਤੇ ਲੱਗੀ ਹੈ। ਕੁਝ ਗੱਲਾਂ ਦਾ ਸਾਨੂੰ ਜਿਹੜਾ ਅਸੀਂ ਉਹਨਾਂ ਬਾਰੇ ਨਹੀਂ ਜਾਣਦੇ, ਉਹ ਆਪ ਸੰਗਤਾਂ ਦੇ ਰੂਬਰੂ ਅਸੀਂ ਕਰਨ ਵਾਸਤੇ ਅਸੀਂ ਆਏ ਹਾਂ। ਗੁਰੂ ਪਿਆਰੀ ਸਾਧ ਸੰਗਤ ਜੀ, ਰਾਜਸਥਾਨ ਦੇ ਵਿੱਚ ਜਿਹੜਾ ਉੱਥੇ ਦਾ ਕਿਲ੍ਹਾ ਹੈ ਚਿਤੌੜਗੜ੍ਹ, ਜਿੱਥੇ ਮੀਰਾ ਬਾਈ ਦਾ ਕਿਲ੍ਹਾ ਸੀਗਾ, ਮੀਰਾ ਬਾਈ ਇੱਕ ਉਹ ਸੀਗੀ ਜਿਹੜੀ ਉਸ ਕਿਲ੍ਹੇ ਦੇ ਵਿੱਚ ਔਰ ਉਸ ਦੀ ਰਾਣੀ ਸੀਗੀ ਉਹ, ਤੇ ਉਹ ਗੁਰੂ ਰਵਿਦਾਸ ਮਹਾਰਾਜ ਜੀ ਦੀ ਜਿਹੜੀ ਉਹ ਭਗਤ ਬਣ ਗਈ। ਔਰ ਉਸ ਤੋਂ ਬਾਅਦ ਕਈ ਨਹੀਂ ਮੰਨਦੇ, ਲੇਕਿਨ ਅਸੀਂ ਮੰਨਦੇ ਹਾਂ ਉਹਨਾਂ ਨੂੰ ਸ਼ਹੀਦ ਕੀਤਾ ਗਿਆ। ਉਹ ਸਾਡੇ ਗੁਰੂ ਵੀ ਨੇ ਤੇ ਸਾਡੇ ਪਾਤਸ਼ਾਹ ਵੀ ਨੇ ਤੇ ਉਹ ਸ਼ਹੀਦ ਵੀ ਨੇ, ਤੇ ਅਸੀਂ ਲੋਕ ਭੁੱਲੇ ਬੈਠੇ ਹਾਂ। ਹੁਣ ਪਿੱਛੇ ਜੀ ਇੱਕ ਉੱਥੇ ਚੰਡੀਗੜ੍ਹ ਦੇ ਵਿੱਚ ਪ੍ਰੋਗਰਾਮ ਹੋਇਆ, ਉੱਥੇ ਇੱਕ ਸਿੰਘ ਨੇ ਕਿਹਾ ਵੀ ਅਸੀਂ ਹੁਣ ਗੁਰਸਿੱਖ ਬਣਨਾ। ਨਹੀਂ, ਤੁਸੀਂ ਗੁਰਸਿੱਖ ਹੋ, ਤੁਸੀਂ ਸਿੱਖ ਹੋ, ਤੁਸੀਂ ਹੋਰ ਨਹੀਂ। ਕਿਉਂਕਿ ਤੁਹਾਨੂੰ ਕਈ ਵਾਰੀ ਮੈਂ ਸੁਣਨਾ ਵਿਚਰਦਾ ਵੀ ਹਾਂ, ਜਿਹਦੇ 'ਚ ਕਿਹਾ ਜਾਂਦਾ ਸ਼ੂਦਰ ਨੇ ਜਾਂ ਕਿਵੇਂ ਨੇ, ਕੋਈ ਸ਼ੂਦਰ ਨਹੀਂ। ਤੁਸੀਂ ਸਿੱਖ ਹੋ, ਤੁਸੀਂ ਰਾਜੇ ਹੋ, ਤੁਹਾਡੇ ਕਿਲ੍ਹੇ ਅੱਜ ਵੀ ਖੜੇ ਨੇ ਗੁਰੂ ਰਵਿਦਾਸ ਮਹਾਰਾਜ ਦੇ। ਅਸੀਂ ਭੁੱਲੇ ਬੈਠੇ ਹਾਂ। ਆਓ ਆਪਾਂ ਸਾਰੇ ਰਲੀਏ, ਰਲ ਕੇ ਹੱਲਾ ਮਾਰੀਏ। ਜਿਹੜੇ ਲੋਕ ਸਾਡੇ ਤੋਂ ਵਿਤਕਰਾ ਕਰਦੇ ਨੇ ਕਰੀ ਜਾਣ, ਨੋ ਪ੍ਰੋਬਲਮ। ਇੱਕ ਲੁਬਾਣਾ ਵਣਜਾਰਾ ਗਨ ਪਾਊਡਰ ਟ੍ਰੇਡ, ਜਿਹੜੇ ਗਨ ਪਾਊਡਰ ਸੀਗੇ, ਇਹ ਬੁੱਕ ਇੱਕ ਛਪੀ ਹੈ ਜਿਹਦੇ ਵਿੱਚ ਪੰਜਵਾਂ ਤੇ ਛੇਵਾਂ ਚੈਪਟਰ ਗੁਰੂ ਰਵਿਦਾਸ ਮਹਾਰਾਜ ਪਾਤਸ਼ਾਹ ਜੀ ਦੇ ਉੱਤੇ ਲਿਖਿਆ ਗਿਆ ਔਰ ਜੋ ਜੋ ਉਹਨਾਂ ਨੇ ਕੀਤਾ, ਕਿਉਂਕਿ ਵਣਜਾਰਿਆਂ ਦਾ ਤੇ ਗੁਰੂ ਮਹਾਰਾਜ ਮਹਾਰਾਜ ਰਵਿਦਾਸ ਜੀ ਦਾ ਜਿਹੜਾ ਬਹੁਤ ਗਹਿਰਾ ਸੰਬੰਧ ਸੀ। ਵਣਜਾਰਿਆਂ ਦੇ ਟਾਂਡੇ ਚੱਲਦੇ ਸਨ, ਇਹ ਉਹਨਾਂ ਦੇ ਨਾਲ ਟਾਂਡਿਆਂ ਦੇ ਨਾਲ ਥਾਂ ਥਾਂ ਤੇ ਜਾ ਕੇ ਪ੍ਰਚਾਰ ਕਰਦੇ ਸਨ। ਹੁਣ ਰਾਜਸਥਾਨ ਦੇ ਵਿੱਚ ਗਏ, ਉੱਥੇ ਕਿਲ੍ਹੇ ਖੜੇ ਨੇ। ਚੰਡੀਗੜ੍ਹ ਦੇ ਵਿੱਚ ਗੁਰੂ ਮਹਾਰਾਜ ਰਵਿਦਾਸ ਜੀ ਦਾ ਕਿਲ੍ਹਾ ਖੜਾ ਹੈ, ਪ੍ਰੈਜ਼ੈਂਟ ਹਾਜ਼ਰ ਹੈ, ਤੁਸੀਂ ਜਾ ਕੇ ਦੇਖ ਸਕਦੇ ਹੋ। ਸਾਡੇ ਕੋਲ ਹਰ ਪ੍ਰੂਫ ਹੈ। ਔਰ ਅਸੀਂ ਸਾਢੇ ਤਿੰਨ ਸੌ ਪੇਜ ਦੀ ਬੁੱਕ ਜਿਹੜੀ ਹੈ ਉਹ ਲਿਖੀ ਜਾ ਰਹੀ ਹੈ ਔਰ ਆਪ ਸੰਗਤਾਂ ਦਾ ਸਹਿਯੋਗ ਚਾਹੀਦਾ ਹੈ, ਕਿਉਂਕਿ ਤਨ ਮਨ ਧਨ ਨਾਲ ਸਾਰੇ ਕਾਰਜ ਹੁੰਦੇ ਨੇ, ਇਸ ਤੋਂ ਬਿਨਾਂ ਕਾਰਜ ਨਹੀਂ ਹੁੰਦੇ। ਇਹਦੇ ਵਿੱਚ ਸਾਰੇ ਦਾ ਸਹਿਯੋਗ ਚਾਹੀਦਾ ਹੈ। ਹਲੀਮੀ ਰਾਜ ਦੀ ਗੱਲ ਕੀਤੀ ਗੁਰੂ ਨਾਨਕ ਦੇਵ ਜੀ ਨੇ, ਬੇਗਮਪੁਰੇ ਦੀ ਗੱਲ ਕੀਤੀ ਗੁਰੂ ਰਵਿਦਾਸ ਮਹਾਰਾਜ ਜੀ ਨੇ। ਅਸੀਂ ਅੱਜ ਭੁੱਲ ਬੈਠੇ ਹਾਂ, ਅਸੀਂ ਫਿਰ ਇਹ ਟੁਕੜੀਆਂ 'ਚ ਵੰਡੇ ਗਏ ਹਾਂ। ਅਸੀਂ ਸਾਰੇ ਵੱਖਰੇ ਨਹੀਂ ਹੈ, ਇੱਕ ਹਾਂ। ਤੁਸੀਂ ਛਾਤੀ ਤੇ ਹੱਥ ਮਾਰ ਕੇ ਕਿਹਾ ਕਰੋ ਸਾਡਾ ਹੱਕ ਵੀ ਹੈ। ਤੁਸੀਂ ਬਰਾਬਰ ਦੇ ਸ਼ਰੀਕ ਹੋ, ਤੁਸੀਂ ਆਪਣੇ ਆਪ ਨੂੰ ਪਿੱਛੇ ਨਾ ਢਾਓ, ਬਰਾਬਰ ਦੇ ਤੁਸੀਂ ਸ਼ਰੀਕ ਹੋ ਸਿੱਖੀ ਦੇ ਵਿੱਚ। ਔਰ ਜਿੰਨਾ ਯੋਗਦਾਨ ਸਾਡਾ ਉਨਾ ਯੋਗਦਾਨ ਸਾਰਿਆਂ ਦਾ। ਅਸੀਂ ਸਾਰੇ ਨੇ ਰਲ ਮਿਲ ਕੇ ਇਸ ਬੂਟੇ ਨੂੰ ਪਾਣੀ ਪਾਉਣਾ ਔਰ ਬੂਟੇ ਨੂੰ ਪ੍ਰਫੁੱਲਤ ਕਰਨਾ ਹੈ। ਔਰ ਅਸੀਂ ਸਾਰੀਆਂ ਸ਼ਾਖਾਵਾਂ, ਇੱਕ ਗੁਲਦਸਤਾ ਗੁਰੂ ਮਹਾਰਾਜ ਨੇ ਪੇਸ਼ ਕੀਤਾ ਸੀ ਉਸ ਅਕਾਲ ਪੁਰਖ ਅੱਗੇ, ਜਿਹੜੇ ਗੁਲਦਸਤੇ ਦੇ ਵਿੱਚ ਲਬਾਣੇ, ਵੰਜਾਰੇ, ਰਵਿਦਾਸੀਏ, ਸਤਨਾਮੀਏ, ਜੱਟ, ਹੋਰ ਜਿੰਨੇ ਵੀ ਕਮਿਊਨਿਟੀਆਂ ਦੇ ਲੋਕ ਸੀ, ਸਾਰਿਆਂ ਨੂੰ ਇਕੱਠੇ ਕਰਕੇ ਗੁਲਦਸਤੇ ਦੇ ਰੂਪ ਵਿੱਚ ਉਹਨਾਂ ਨੇ ਜਾਤ ਪਾਤ ਖਤਮ ਕਰਕੇ ਸਾਨੂੰ ਇੱਕ ਕੀਤਾ। ਉਹ ਗੁਲਦਸਤਾ ਜਿਹੜਾ ਉਹ ਅੱਜ ਫੇਰ ਖਿਲਰਿਆ ਫਿਰਦਾ ਹੈ।
ਅਸੀਂ ਮੁਹਿੰਮ ਛੇੜੀ ਹੈ ਕਿ ਸਾਰੇ ਗੁਲਦਸਤੇ ਨੂੰ ਇਕੱਠਾ ਕਰਨਾ ਹੈ ਔਰ ਇਸ ਦੇ ਵਿੱਚ ਜਿਵੇਂ ਤੁਹਾਨੂੰ ਕਿ ਨੀਵਾਂ ਕਿਹਾ ਗਿਆ, ਤੁਸੀਂ ਸਾਰੇ ਹੀ ਰਲੋ, ਆਪਾਂ ਸਾਰਿਆਂ ਨੇ ਨਾਅਰਾ ਮਾਰਨਾ। ਇੰਡੀਆ ਦੇ ਵਿੱਚ ਬਹੁਤ ਵੱਡੇ ਤੌਰ ਤੇ ਕ੍ਰਾਂਤੀ ਆ ਰਹੀ ਹੈ ਔਰ ਅਸੀਂ ਪੂਰਾ ਜ਼ੋਰ ਲਾ ਰਹੇ ਹਾਂ। ਆਪ ਸੰਗਤਾਂ ਦਾ ਸਹਿਯੋਗ ਚਾਹੀਦਾ ਹੈ।
ਇੱਕੀ ਜੂਨ ਨੂੰ ਅਪਰ ਡਰਬੀ ਪੈਨਸਲਵੇਨੀਆ ਵਿਖੇ ਚੌਥਾ ਨਗਰ ਕੀਰਤਨ ਕੱਢਿਆ ਗਿਆ, ਜਿੱਥੇ ਸੰਗਤਾਂ ਨੇ ਆਪਣੇ ਪਰਿਵਾਰਾਂ ਦੇ ਸਮੇਤ ਵੱਡੀ ਗਿਣਤੀ ਦੇ ਵਿੱਚ ਹਾਜ਼ਰੀ ਭਰੀ। ਸਾਢੇ ਦਸ ਵਜੇ ਅਰਦਾਸ ਬੇਨਤੀ ਤੋਂ ਬਾਅਦ ਇਸ ਨਗਰ ਕੀਰਤਨ ਦੀ ਸ਼ੁਰੂਆਤ ਹੋਈ ਅਤੇ ਸਮਾਪਤੀ ਤੇ ਢਾਡੀ ਜਥਿਆਂ ਅਤੇ ਕੀਰਤਨੀਆਂ ਦੇ ਵੱਲੋਂ ਸੰਗਤਾਂ ਨੂੰ ਨਿਹਾਲ ਕੀਤਾ ਗਿਆ।
ਓ ਕੋਇਲਾਂ ਨੂੰ ਬਾਗਾਂ ਵਿੱਚ, ਕੋਇਲਾਂ ਨੂੰ ਬਾਗਾਂ ਵਿੱਚ ਕੂਕਣਾ ਨਸੀਬ ਹੋਵੇ। ਕੋਇਲਾਂ ਨੂੰ ਬਾਗਾਂ ਵਿੱਚ, ਕੋਇਲਾਂ ਨੂੰ ਬਾਗਾਂ ਵਿੱਚ ਕੂਕਣਾ ਨਸੀਬ ਹੋਵੇ। ਓ ਬੁਲਬੁਲਾਂ ਨੂੰ ਕੋਮਲਾ ਕੋਈ, ਬੁਲਬੁਲਾਂ ਨੂੰ ਕੋਮਲਾ ਕੋਈ ਪਿੰਜਰੇ ਚ ਪਾਵੇ ਨਾ। ਬੁਲਬੁਲਾਂ ਨੂੰ ਕੋਮਲਾ ਕੋਈ ਪਿੰਜਰੇ ਚ ਪਾਵੇ ਨਾ। ਪਾਵੇ।
ਹੋ ਰਵਿਦਾਸ ਪਰੋ ਤੇਰੀ ਸਾਂਭਾ, ਬੇਗ ਮਿਲੋ ਜਨ ਕਰਨਾ ਬਿਲਾਂਬਾ। ਰਾਮ ਗੁਸਈਆ, ਰਾਮ ਗੁਸਈਆ, ਜੀ ਕੇ ਜੀਵਨਾ ਮੋਹਿ ਨਾ ਵਿਸਾਰੋ, ਮੈਂ ਜਨ ਤੇਰਾ ਮੋਹਿ ਨਾ ਵਿਸਾਰੋ।
ਨਾ ਬੇਗਮਪੁਰਾ ਸਹਿਰੇ ਹੋਣਾ, ਦੁੱਖ ਅੰਦੋ ਨਹੀਂ ਤੈਠਾ। ਦੁੱਖ ਅੰਦੋ ਨਹੀਂ ਤੈਠਾ, ਬੇਗਮਪੁਰਾ ਸਹਿਰੇ ਹੋਣਾ।
ਹਰ ਸੋਹੀਰਾ ਛੱਡ ਕੇ
ਕਰੇ ਆਨ ਕੀ ਆਸ, ਤੇ ਨਰ ਦੋਜਖ ਜਾਏਗੇ, ਸਤ ਭਾਖੇ ਰਵਿਦਾਸ, ਸਤ ਭਾਖੇ ਰਵਿਦਾਸ।
ਇਸ ਮੌਕੇ ਵੱਖ-ਵੱਖ ਬੁਲਾਰਿਆਂ ਦੇ ਵੱਲੋਂ ਸੰਗਤਾਂ ਨੂੰ ਸੰਬੋਧਨ ਕਰਦਿਆਂ ਬਹੁਤ ਸਾਰੇ ਅਜਿਹੇ ਲੋਕਾਂ ਨੂੰ ਵੀ ਸਨਮਾਨਿਤ ਕੀਤਾ ਗਿਆ ਜੋ ਕਿ ਸੁਸਾਇਟੀ ਦੇ ਲਈ ਸ਼ਾਨਦਾਰ ਕੰਮ ਕਰ ਰਹੇ ਨੇ। ਇਸ ਮੌਕੇ ਡਾਕਟਰ ਸਵੈਮਾਨ ਸਿੰਘ ਵੀ ਉਚੇਚੇ ਤੌਰ ਤੇ ਪਹੁੰਚੇ ਹੋਏ ਸਨ ਅਤੇ ਉਹਨਾਂ ਨੇ ਸੰਗਤਾਂ ਦੇ ਨਾਲ ਆਪਣੇ ਵਿਚਾਰ ਸਾਂਝੇ ਕੀਤੇ।
ਜਿੰਨਾ ਅੱਗੇ ਅਸੀਂ ਸਿਰ ਝੁਕਾਉਂਦੇ ਆ, ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਉਹਨਾਂ ਦੀ ਬਾਣੀ ਆ, ਤੇ ਮੈਂ ਤੇ ਮੇਰੇ ਤੇ ਮਨ ਚੋਂ ਤੇ ਬਹੁਤ ਉੱਪਰ ਨੇ। ਮੈਂ ਕੌਣ ਹੁੰਦਾ ਉਹਨਾਂ ਨੂੰ ਗੁਰੂ ਭਾਈ, ਉਹ ਤੇ ਪਿਆਰ ਦੀਆਂ ਗੱਲਾਂ ਨਾ, ਮੈਂ ਉਹਨਾਂ ਨੂੰ ਕਿਹੜੇ ਸਤਿਕਾਰ ਦੇ ਨਾਲ, ਉਹ ਤੇ ਕੋਈ ਵੀ ਸਤਿਕਾਰ, ਮੈਂ ਤੇ ਬਹੁਤ ਛੋਟੀ ਚੀਜ਼ ਆ। ਸੋ ਜਿਹੜੇ ਲੋਕ ਇਸ ਚੀਜ਼ ਤੇ ਲੜਦੇ ਆ ਕਿ ਭਾਈ ਆ ਕਿ ਗੁਰੂ ਆ, ਮੈਂ ਕਹਿੰਦਾ ਤੁਸੀਂ ਮੁੱਦੇ ਹੀ ਭੁੱਲ ਗਏ।
ਕੇ ਤੇ ਸਾਰੇ ਵੀਰ ਸਾਡੇ ਨਾਲ ਇਹ ਪ੍ਰੋਗਰਾਮ ਉਲੀਕਦੇ ਨੇ ਤੇ ਅਸੀਂ ਸਾਰੇ ਇਕੱਠੇ ਹੋ ਕੇ ਇਹਨਾਂ ਪ੍ਰੋਗਰਾਮਾਂ ਨੂੰ, ਜਿੱਦਾਂ ਉੱਥੇ ਸੰਤ ਬਾਬਾ ਪ੍ਰੇਮ ਸਿੰਘ ਦੀ ਬਰਸੀ ਹੁੰਦੀ ਆ, ਉਹ ਵੀ ਅਸੀਂ ਇਕੱਠੇ ਪਰਿਵਾਰ ਹੀ ਹੋ ਕੇ ਮਨਾਉਂਦੇ ਆ ਸਾਰੇ। ਸੋ ਸਾਰੀਆਂ ਸੰਗਤਾਂ ਦਾ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਇਸ ਛੇ ਸੌ ਅਠਤਾਲੀਵੇਂ ਪੁਰਬ ਦੇ ਉੱਤੇ ਸੰਗਤਾਂ ਨੂੰ ਜੀ ਆਇਆਂ, ਧੰਨਵਾਦ ਜੀ। ਸਾਰਿਆਂ ਨੇ ਲੰਗਰ ਜ਼ਰੂਰ ਛਕ ਕੇ ਜਾਣਾ। ਫੇਰ ਬੇਨਤੀ ਕਰਦੇ ਹਾਂ ਕਿ ਲੱਤਾਂ ਖਿੱਚਣ ਵਾਲੇ ਬੜੇ ਹੁੰਦੇ ਨੇ। ਅੱਗੇ ਡਾਕਟਰ ਸਾਹਿਬ ਨੇ ਦੱਸਿਆ ਤੁਹਾਨੂੰ ਮਾੜਾ ਜਿਹਾ ਇਸ਼ਾਰਾ ਕੀਤਾ ਕਿ ਪਰ ਫੇਰ ਵੀ ਆਪਾਂ ਇਹ ਜਿਹੜੀ ਮੁਹਿੰਮ ਚਲਾਈ ਆ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ, ਇਹਨੂੰ ਆਪਾਂ ਓਪਨ ਹੀ ਰੱਖਣਾ ਤੇ ਇੱਦਾਂ ਹੀ ਮਨਾਉਂਦੇ ਰਹਿਣਾ ਹਰ ਸਾਲ, ਕਿਉਂਕਿ ਜੇ ਆਪਾਂ ਨਾ ਮਨਾਇਆ ਤੇ ਆਪਣੇ ਨਿਆਣਿਆਂ ਨੇ ਬਿਲਕੁਲ ਨਹੀਂ ਮਨਾਉਣਾ। ਇਹ ਤੁਹਾਨੂੰ ਮੈਂ ਦੱਸ ਦਿੰਦਾ, ਕਿਉਂਕਿ ਆਪਣੇ ਆਉਣ ਵਾਲੀ ਪਨੀਰੀ ਜਿਹੜੀ ਆ ਉਹ ਪਿੱਛੇ ਹਟਦੀ ਜਾਂਦੀ ਇਹਨਾਂ ਚੀਜ਼ਾਂ ਤੋਂ। ਜੇ ਅਸੀਂ ਆਪਣੇ ਬੱਚਿਆਂ ਨੂੰ ਸਭ ਕੁਝ ਦੱਸਾਂਗੇ ਤੇ ਤਾਂ ਹੀ ਮਹਾਂਪੁਰਸ਼ਾਂ ਦੀਆਂ ਜਿਹੜੀਆਂ ਪੁਰਬ ਆ, ਗੁਰਪੁਰਬ ਆ ਜਾਂ ਭਗਤਾਂ ਦੇ ਜੋ ਬਾਣੀਆਂ, ਤਾਂ ਹੀ ਪਤਾ ਲੱਗੇਗਾ ਨਾ ਜੇ ਆਪਾਂ ਮਨਾਵਾਂਗੇ। ਜੇ ਅਸੀਂ ਮਨਾਵਾਂਗੇ ਨਾ ਤੇ ਕਿਸ ਤਰ੍ਹਾਂ ਕਿਸੇ ਨੂੰ ਪਤਾ ਲੱਗੇਗਾ? ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੇ ਸਾਧ ਸੰਗਤ ਜੀਓ, ਅੱਜ ਇਹ ਚੌਥਾ ਨਗਰ ਕੀਰਤਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ, ਜਿਹੜਾ ਕਿ ਉੱਪਰ ਡਰਬੀ ਫਿਲਾਡਲਫੀਆ ਦੇ ਵਿੱਚ ਮਨਾਇਆ ਜਾ ਰਿਹਾ ਹੈ। ਸੋ ਸਾਰੀਆਂ ਸੰਗਤਾਂ ਦਾ, ਆਇਆ ਹੋਇਆ ਦੂਰੋਂ ਦਰਾਡੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ ਅਸੀਂ।
I just want to say that today is a really special day. This has been a special week. I didn't get to go to the parade this morning to be with you all because I was over in Lansdowne, which is another part of my district, because we were celebrating Juneteenth, which is very similar in some ways to what you're celebrating today. Juneteenth is a proclamation about redemption and freedom of the emancipation of Black Americans in this country. And so we celebrate that on Thursday throughout this whole weekend. I wanna also acknowledge um, my good friends here who always make sure I'm invited, Ronnie and Indu, and my good friends here in the community.
ਇਸ ਮੌਕੇ ਸ੍ਰੀ ਗੁਰੂ ਰਵਿਦਾਸ ਸਭਾ of New York, Begampura culture society of New York, doctor B R Ambedkar club U S A ਦੇ ਵੱਲੋਂ ਇਸ ਨਗਰ ਕੀਰਤਨ ਦੇ ਵਿੱਚ ਆਪਣਾ ਪੂਰਾ ਸਹਿਯੋਗ ਦਿੱਤਾ ਗਿਆ।
ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਅਸੀਂ ਅੱਪਰ ਡਰਬੀ ਫਿਲਾਡੈਲਫੀਆ ਵਿਖੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਛੇ ਸੌ ਅਠਤਾਲੀਵੇਂ ਗੁਰਪੁਰਬ ਨੂੰ ਸਮਰਪਿਤ ਨਗਰ ਕੀਰਤਨ ਦੀ ਸ਼ੋਭਾ ਯਾਤਰਾ ਵਿੱਚ ਸ਼ਾਮਲ ਹੋਣ ਲਈ ਆਏ ਹਾਂ। ਆਪ ਸਭ ਨੂੰ ਲੱਖ ਲੱਖ ਵਧਾਈ। ਜੈਕਾਰੇ ਦੀ ਸਾਂਝ ਕਰੀਏ, ਬੋਲੇ ਸੋ ਨਿਰਭੈ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਉਹਨਾਂ ਨੇ ਦੱਸਿਆ ਕਿ ਅਸੀਂ ਬਚਪਨ ਵਿੱਚ ਭਾਈ ਰਵਿਦਾਸ ਵੀ ਕਹਿੰਦੇ ਹੁੰਦੇ ਸੀ, ਤੇ ਹੁਣ ਉਹ ਜਿੱਦਾਂ ਜਿੱਦਾਂ ਕਿ ਉਮਰ ਦੇ ਹਿਸਾਬ ਨਾਲ, ਪੜ੍ਹਾਈ ਦੇ ਨਾਲ ਨਾਲ ਅੱਜ ਉਹ ਵੀ ਗੁਰੂ ਨਾਲ ਸੰਬੋਧਨ ਕਰਦੇ ਹਨ। ਮੈਂ ਆਪ ਜੀ ਨੂੰ ਇੱਕ ਮਿਸਾਲ ਕਾਂਸ਼ੀ ਬਨਾਰਸ ਦੀ ਦਿੰਦਾ ਹਾਂ ਕਿ ਦੋ ਹਜ਼ਾਰ ਦੋ ਦੇ ਵਿੱਚ ਪਹਿਲੀ ਵਾਰ ਮੈਂ ਗੁਰੂ ਰਵਿਦਾਸ ਮਹਾਰਾਜ ਦੇ ਗੁਰਪੁਰਬ ਤੇ ਕਾਂਸ਼ੀ ਬਨਾਰਸ ਗਿਆ, ਤੇ ਜਦੋਂ ਉੱਥੇ ਸ਼ਾਮ ਨੂੰ ਰਾਤ ਦਾ ਦੀਵਾਨ ਸ- ਸ਼ੋਭਾ ਯਾਤਰਾ ਕਰਦੇ ਹਨ ਤੇ ਸਵੇਰ ਨੂੰ ਗੁਰਪੁਰਬ ਹੁੰਦਾ ਹੈ, ਤੇ ਮੇਰੇ ਖਿਆਲ ਕਈ ਲੱਖਾਂ ਦੀ ਗਿਣਤੀ ਵਿੱਚ ਲੋਕ ਗੁਰੂ ਰਵਿਦਾਸ ਮਹਾਰਾਜ ਦੇ ਗੁਰਪੁਰਬ ਤੇ ਆਉਂਦੇ ਹਨ। ਤੇ ਉਸ ਟਾਈਮ ਦੇ ਵਿੱਚ ਸਾਡੀ ਕੌਮ ਦੇ ਸ਼ਹੀਦ ਸੰਤ ਰਾਮਾਨੰਦ ਜੀ ਹੁਣੀ ਉਸ ਟਾਈਮ ਤੇ ਸ- ਸਾਧੂ ਸਰ ਸ- ਸਮਰਤੀ ਜੋ ਕਿ ਸਾਡੀ ਸਾਰੀ ਪੰਜਾਬ ਦੀ ਹੈ ਸੰਤ ਹਨ, ਤੇ ਉਹ ਰਲ ਮਿਲ ਕੇ ਸਾਰੇ ਮਨਾਉਂਦੇ ਹਨ। ਤੇ ਉਹ ਸੰਤ ਰਾਮਾਨੰਦ ਜੀ ਉਸ ਉਸ ਜਗ੍ਹਾ ਤੇ ਪ੍ਰਚਾਰ ਕਰਦੇ ਸਨ। ਉਹ ਜੋ ਲੋਕ ਜੈਕਾਰਿਆਂ ਵਿੱਚ ਰਵੀ ਕਹਿੰਦੇ ਸਨ।
ਸਾਰੇ ਰੁੱਖ ਜਹਾਨ ਦੇ ਬਣਨ ਕਲਮਾਂ, ਕਾਗਜ਼ ਵਾਸਤੇ ਧਰਤ ਵਿਛਾਈ ਜਾਵੇ। ਇਕੱਠੇ ਕਰਕੇ ਕੁੱਲ ਸਮੁੰਦਰਾਂ ਨੂੰ ਉਹਦੀ ਇੱਕ ਦਵਾਤ ਬਣਾਈ ਜਾਵੇ। ਪ੍ਰਾਣੀ ਹਨ ਜਿੰਨੇ ਮਾਤ ਲੋਕ ਉੱਤੇ, ਪ੍ਰਾਣੀ ਹਨ ਜਿੰਨੇ ਸੋਹਣੀ ਧਰਤੀ ਉੱਤੇ, ਹਰ ਇੱਕ ਨੂੰ ਇੱਕ ਫੜਾਈ ਜਾਵੇ। ਲਾ ਲੈ ਜ਼ੋਰ ਲਿਖਣ ਨੂੰ ਅਲਮਸਤਾ, ਇਹਦੀ ਸਿਫਤ ਸਤਿਗੁਰ ਰਵਿਦਾਸ ਮਹਾਰਾਜ ਜੀ ਸਿਫਤ ਲਿਖੀ ਤੇ ਨਾ ਗਾਈ ਜਾਵੇ, ਇਹਦੀ ਸਿਫਤ ਲਿਖੀ ਤੇ ਨਾ ਗਾਈ ਜਾਵੇ।
ਵਿੱਦਿਆ ਲੈਣੀ ਬਹੁਤ ਜ਼ਰੂਰੀ ਹੈ, ਤਰੱਕੀ ਤਾਂ ਹੀ ਕੀਤੀ ਜਾ ਸਕਦੀ ਹੈ। ਉਦਾਹਰਣ ਦੇ ਤੌਰ ਤੇ ਜਿੰਨੇ ਵੀ ਦੁਨੀਆ ਦੇ ਵਿੱਚ ਯੂਜ਼ ਹੋਏ ਆ, ਉਹਨਾਂ ਨੇ ਪਹਿਲਾਂ ਵਿੱਦਿਆ ਪ੍ਰਾਪਤ ਕੀਤੀ ਤੇ ਅੱਜ ਮੈਂ ਸਮਝਦਾ ਕਿ ਦੁਨੀਆ ਤੇ ਜੇ ਕੋਈ ਰਾਜ ਕਰ ਰਿਹਾ ਤਾਂ ਉਹ ਯੂਜ਼ ਕਰ ਰਹੇ ਆ। ਬਾਕੀ ਸਾਰੇ ਕਠਪੁਤਲੀਆਂ, ਭਾਵੇਂ ਉਹਦੇ 'ਚ modi ਹੋਵੇ ਤੇ ਭਾਵੇਂ ਟਰੰਪ ਹੋਵੇ। ਜੇ ਤੁਹਾਡੇ ਕੋਲ ਵਿੱਦਿਆ ਨਹੀਂ ਹੈ ਤਾਂ ਤੁਹਾਡਾ ਤੀਜਾ ਨੇਤਰ ਕਦੀ ਖੁੱਲ੍ਹ ਨਹੀਂ ਸਕਦਾ। ਇਸ ਲਈ ਮੈਂ ਇੱਕ ਹੋਰ ਇਹਦੇ ਪਿੱਛੇ ਬੇਨਤੀ ਕਰਦਾ, ਮੇਰੇ ਤੋਂ ਪਹਿਲਾਂ ਕੁਛ ਬੁਲਾਰਿਆਂ ਦੇ ਮੈਂ ਪਿੱਛੇ ਖੜਾ ਸੁਣ ਰਿਹਾ ਸੀ, ਅਸੀਂ ਲੇਟ ਆਏ, ਉਹਦੇ ਲਈ ਮਾਫੀ ਵੀ ਮੰਗਦੇ ਹਾਂ। ਪੁਰਾਣੇ ਸਮੇਂ ਦੀਆਂ ਵੀ ਗੱਲਾਂ ਕੀਤੀਆਂ ਕਿ ਸਾਡੇ ਨਾਲ ਇਹ ਘਟਨਾਵਾਂ ਵਾਪਰੀਆਂ, ਉਹ ਤੁਸੀਂ ਸਾਰੇ ਜਾਣਦੇ ਆ, ਮੈਂ ਉਹਦੇ ਬਾਰੇ 'ਚ ਨਹੀਂ ਕਹਿਣਾ ਚਾਹੁੰਦਾ। ਉਹਨਾਂ ਤੋਂ ਆਪਾਂ ਨੂੰ ਪਿੱਛੇ ਹਟਣਾ ਚਾਹੀਦਾ। ਮਿਸਾਲ ਦੇ ਤੌਰ ਤੇ ਇਹ ਬਾਬੇ ਤੁਰੇ ਫਿਰਦੇ ਬਹੁਤ ਸਾਰੇ, ਆਪਣੇ ਚੇਲੇ ਬਣਾ ਲੈਂਦੇ ਆ, ਆਪਣਾ ਡੇਰਾ ਕਾਇਮ ਕਰ ਲੈਂਦੇ ਆ, ਮੱਥੇ ਟਿਕਾਈ ਜਾਂਦੇ ਆ। ਉਹ ਸਾਰਾ ਹੀ ਪਖੰਡਵਾਦ ਆ ਜਿਹਦਾ ਗੁਰੂ ਰਵਿਦਾਸ ਮਹਾਰਾਜ ਜੀ ਨੇ ਖੰਡਨ ਕੀਤਾ, ਵਿਰੋਧਤਾ ਕੀਤੀ ਹੈ। ਕਰਮ ਕਾਂਡਾਂ ਤੋਂ ਸਾਨੂੰ ਦੂਰ ਹੋਣਾ ਪਏਗਾ। ਇਹ ਵੀ ਵਿੱਦਿਆ ਦਾ ਇੱਕ ਮੁੱਢਲਾ ਜਿਹੜਾ ਮੈਂ ਸਮਝਦਾ ਕਦਮ ਹੈ। ਸੋ ਮੇਰੀ ਨਿਮਰਤਾ ਸਹਿਤ ਬੇਨਤੀ ਹੈ, ਮੈਂ ਤਾਂ ਸਿਰਫ ਆਪਣੀ ਗੁਰੂ ਰਵਿਦਾਸ ਮਿਸ਼ਨ ਨਿਊ ਜਰਸੀ ਵੱਲੋਂ ਹਾਜ਼ਰੀ ਹੀ ਇੰਨੀ ਲਵਾਉਣੀ ਸੀ। ਤੁਹਾਨੂੰ ਸਾਰਿਆਂ ਨੂੰ ਨਿਮਰਤਾ ਸਹਿਤ ਬੇਨਤੀ ਹੈ ਕਿ ਬਾਬਿਆਂ ਦੇ ਡੇਰਿਆਂ ਨੂੰ ਛੱਡ ਦਿਓ ਤੇ ਪੜ੍ਹਾਈ ਵਾਲੇ ਪਾਸੇ ਨੂੰ ਤੁਰ ਜਿਓ ਤੇ ਤਰੱਕੀ ਤੁਹਾਡੇ ਕਦਮ ਚੁੰਮੇਗੀ। ਇੱਕ ਵਾਰ ਫਿਰ ਤੁਹਾਨੂੰ ਗੁਰੂ ਰਵਿਦਾਸ ਮਹਾਰਾਜ ਜੀ ਦੇ ਜਨਮ ਦਿਹਾੜੇ ਦੀਆਂ ਵਧਾਈਆਂ ਦਿੰਦਾ ਹੋਇਆ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
He taught today we are celebrating Baba Guru Das, Guru Ravidas, Guru Ji, Guru Ji's Gurpurab.
Guru Ravidas ਜੀਜ਼ Gurpurab. ਅੱਗੇ।
He taught us to be good, kind, and love everyone. Thank you.
ਅੱਜ ਬਹੁਤ ਹੀ ਖੁਸ਼ੀਆਂ ਭਰਿਆ ਦਿਨ ਹੈ। ਸਤਿਗੁਰੂ ਰਵਿਦਾਸ ਜੀ ਮਹਾਰਾਜ ਦੇ ਪ੍ਰਕਾਸ਼ ਪੁਰਬ ਦੇ ਸੰਬੰਧ ਦੇ ਵਿੱਚ ਜਿਹੜੀ ਸ਼ੋਭਾ ਯਾਤਰਾ ਕੱਢੀ ਆ, ਉਹਦੇ ਵਿੱਚ ਇੱਥੇ ਦੀਆਂ ਗੁਰੂ ਘਰ ਦੀਆਂ ਕਮੇਟੀਆਂ, ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਤਹਿ ਦਿਲੋਂ ਧੰਨਵਾਦ ਜਿਨ੍ਹਾਂ ਨੇ ਇਹ ਯੋਗਦਾਨ ਪਾਇਆ, ਤੇ ਸਾਡੇ ਹਰਪ੍ਰੀਤ ਭਾਜੀ ਉਹਨਾਂ ਦਾ, ਉਹਨਾਂ ਦੇ ਨਾਲ ਬਲਵੀਰ ਭਾਜੀ, ਹੋਰ ਸਾਰੇ ਜਿਨ੍ਹਾਂ ਨੇ ਵੀ ਤਿਲ ਫੁੱਲ ਭੇਟਾ ਹਰ ਇੱਕ ਤਰ੍ਹਾਂ ਨਾਲ ਜਿੱਦਾਂ ਵੀ ਉਹਨਾਂ ਨੇ ਸੇਵਾ ਕੀਤੀ ਆ, ਉਹਨਾਂ ਸਾਰਿਆਂ ਦਾ ਸ਼੍ਰੀ ਗੁਰੂ ਰਵਿਦਾਸ ਜੀ ਮਹਾਰਾਜ ਦਾ ਛੇ ਸੌ ਅਠਤਾਲੀਵੇਂ ਪ੍ਰਕਾਸ਼ ਪੁਰਬ ਦੇ ਮੌਕੇ ਤੇ ਸਭ ਨੂੰ ਬਹੁਤ ਬਹੁਤ ਵਧਾਈਆਂ ਤੇ ਸਾਰਿਆਂ ਦਾ thank you. ਅਸੀਂ ਸਪੈਸ਼ਲ ਨਿਊਯਾਰਕ ਤੋਂ ਬੇਗਮਪੁਰਾ culture society, Shri Guru Ravidas Sabha of New York the Prabandhak committee, trust committee, ਸਾਰੇ ਇੱਥੇ ਪਿਛਲੇ ਚਾਰ ਸਾਲ ਤੋਂ ਆ ਰਹੇ ਹਾਂ ਔਰ ਆਸ ਕਰਦੇ ਹਾਂ ਅਗਾਂਹ ਤੋਂ ਵੀ ਇਹ ਜਿਹੜਾ ਕੰਮ ਹੈ, ਜਿੱਦਾਂ ਭਾਈ ਸਾਹਿਬ ਉਹਨਾਂ ਨੇ ਕਿਹਾ, ਉਹ ਸ਼ੁਰੂ ਰਹੇਗਾ। ਇਸੇ ਤਰ੍ਹਾਂ ਸੰਗਤਾਂ ਆਉਂਦੀਆਂ ਰਹਿਣਗੀਆਂ ਨਿਊਯਾਰਕ ਤੋਂ। ਦੁਬਾਰਾ ਫੇਰ ਸਤਿਗੁਰੂ ਰਵਿਦਾਸ ਜੀ ਮਹਾਰਾਜ ਦੀ ਬਾਣੀ, ਉਹਨਾਂ ਨੇ ਕਿਹਾ, ਐਸਾ ਚਾਹੂੰ ਰਾਜ ਮੈਂ ਯਹਾਂ ਮਿਲੇ ਸਭਨ ਕੋ ਅੰਨ, ਛੋਟ ਬੜੇ ਸਭ ਸਮ ਬਸੇ ਰਵਿਦਾਸ ਰਹੇ ਪ੍ਰਸੰਨ।
ਤੇ ਸਤਿਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਸਤਿਗੁਰੂ ਰਵਿਦਾਸ ਜੀ ਮਹਾਰਾਜ ਦੇ ਬਾਰੇ 'ਚ ਕੁਛ ਇਸ ਤਰ੍ਹਾਂ ਕਹਿ ਰਹੇ ਨੇ, ਭਲੋ ਕਬੀਰ ਦਾਸ ਦਾਸਨ ਕੋ ਉਤਮ ਸੈਣ ਜਨ ਨਾਈ, ਉੱਚ ਤੇ ਊਚ ਨਾਮ ਦਿਵੋ ਸਮਦਰਸੀ ਰਵਿਦਾਸ ਠਾਕਰ ਬਣਾਈ। ਸਤਿਗੁਰੂ ਰਵਿਦਾਸ ਜੀ ਮਹਾਰਾਜ ਨੂੰ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਕਿ ਰਵਿਦਾਸ ਉਸ ਵਕਤ ਠਾਕਰ ਦੇ ਰੂਪ ਦੇ ਵਿੱਚ ਇਸ ਧਰਤੀ ਤੇ ਪ੍ਰਗਟ ਹੋਏ। ਸੋ ਸਾਰੀਆਂ ਸੰਗਤਾਂ ਦਾ ਤਹਿ ਦਿਲੋਂ ਧੰਨਵਾਦ। ਸਪੈਸ਼ਲ ਹਰਪ੍ਰੀਤ ਭਾਜੀ ਹੁਣੀ, ਸਾਡੇ ਪਰਮਜੀਤ ਭਾਜੀ ਕਮਾਮ।
ਇਸ ਮੌਕੇ ਲੰਗਰ ਦੇ ਲਈ ਵੀ ਵੱਡੇ ਪੱਧਰ ਦੇ ਉੱਪਰ ਪ੍ਰਬੰਧ ਕੀਤੇ ਗਏ ਸਨ। ਗਲੋਬਲ ਪੰਜਾਬ ਦੀ ਟੀਮ ਵੱਲੋਂ ਇਸ ਧਾਰਮਿਕ ਸਮਾਗਮ ਅਤੇ ਨਗਰ ਕੀਰਤਨ ਦੀ ਕਵਰੇਜ ਉਚੇਚੇ ਤੌਰ ਤੇ ਕੀਤੀ ਗਈ। ਇਸ ਤਰ੍ਹਾਂ ਦੇ ਧਾਰਮਿਕ ਸਮਾਗਮ ਸਮੇਂ ਦੀ ਬਹੁਤ ਵੱਡੀ ਲੋੜ ਨੇ ਤਾਂ ਕਿ ਬੱਚਿਆਂ ਨੂੰ ਗੁਰੂ ਦੇ ਨਾਲ ਜੋੜਿਆ ਜਾ ਸਕੇ। ਪੈਨਸਲਵੇਨੀਆ ਤੋਂ ਗਿੱਲਪ੍ਰਦੀਪ ਦੀ ਰਿਪੋਰਟ, Global Punjabtv.